ਅੱਜ ਮਾਤਾ ਕੱਲਰ ਵਾਲੀ ਦੇ ਮੰਦਿਰ ਵਿੱਚ ਤੀਆਂ ਦੇ ਛੇਵੇਂ ਦਿਨ ਦੀ ਰੌਣਕ ਕੁਝ ਵੱਖਰੀ ਹੀ ਰਹੀ। ਇਸ ਰੰਗ ਬਰੰਗੇ ਮੇਲੇ ਨੂੰ ਹੋਰ ਵੀ ਚਮਕ ਮਿਲੀ ਜਦੋਂ ਬੁਢਲਾਡਾ ਤੋਂ ਨਿਹਾਜ਼ ਲੈਸ ਐਂਡ ਲਹਿੰਗਾ ਹਾਊਸ the team ਇੱਥੇ ਪਹੁੰਚੀ ਤੇ ਨਾਲ ਸੀ ਪਿੰਡ ਬੋੜਾਵਾਲ ਦੀ ਧੀ ਪਰਨੀਤ, ਜਿਨ੍ਹਾਂ ਦੀ ਆਵਾਜ਼ ਵਿੱਚ ਉਹ ਦਮ ਹੈ ਜੋ ਹਰ ਇੱਕ ਦੇ ਦਿਲ ਨੂੰ ਛੂਹ ਜਾਂਦਾ ਹੈ। ਉਹਨਾਂ ਵੱਲੋਂ ਅੱਜ ਰੀਬਨ ਕੱਟ ਕੇ ਇਸ ਵਿਸ਼ੇਸ਼ ਦਿਨ ਦਾ ਉਦਘਾਟਨ ਕੀਤਾ ਗਿਆ ਤੇ ਮੰਦਰ ਕਮੇਟੀ ਦੀ ਇਸ ਸ਼ਾਨਦਾਰ ਕੋਸ਼ਿਸ਼ ਦੀ ਖੁੱਲ੍ਹ ਕੇ ਸ਼ਲਾਘਾ ਵੀ ਕੀਤੀ। ਨਾਲ ਹੀ ਇਸ ਮੌਕੇ ਤੇ ਸਾਰੀਆਂ ਕੁੜੀਆਂ ਚਿੜੀਆਂ ਨੂੰ ਤੀਆਂ ਦੇ ਮੇਲੇ ਦੀਆਂ ਵਧਾਈਆਂ ਵੀ ਦਿੱਤੀਆਂ ਤੇ ਇਹਨਾਂ ਵੱਲੋਂ ਵੀ ਨਾਚ, ਗਿੱਧਾ, ਹਾਸੇ ਖੇਡੇ ਨਾਲ ਆਪਣਾ ਮਨੋਰੰਜਨ ਕੀਤਾ ਗਿਆ।
ਬਾਗਾਂ ਵਿੱਚ ਮੋਰ ਹੁੰਦਾ, ਬਾਗਾਂ ਵਿੱਚ ਮੋਰ ਹੁੰਦਾ, ਤੇਰੇ ਪਿੱਛੇ ਕਿਉਂ ਰੁਲਦੇ, ਜੇ ਕੋਈ ਤੇਰੇ ਜਿਹਾ ਹੋਰ ਹੁੰਦਾ, ਜੇ ਕੋਈ ਤੇਰੇ ਜਿਹਾ ਹੋਰ ਹੁੰਦਾ।
ਪਰ ਸਭ ਤੋਂ ਵੱਡੀ ਗੱਲ ਉਦੋਂ ਹੋਈ ਜਦੋਂ ਨਿਹਾਜ਼ ਲਹਿੰਗਾ ਹਾਊਸ ਵੱਲੋਂ ਲੋੜਵੰਦ ਪਰਿਵਾਰ ਦੀਆਂ ਧੀਆਂ ਲਈ ਮੁਫਤ ਲਹਿੰਗਾ ਆਫਰ ਕੀਤਾ ਗਿਆ।
ਤੇ ਅੱਜ ਨਿਹਾਜ਼ ਲੈਸ ਲਹਿੰਗਾ ਵੱਲੋਂ ਤੁਹਾਡੇ ਲਈ ਇੱਕ ਵਿਸ਼ੇਸ਼ ਆਫਰ ਲੈ ਕੇ ਆਏ ਹਾਂ। ਜਿਹੜੇ ਆਪਣੇ ਗਰੀਬ ਘਰ ਦੀ ਕੁੜੀਆਂ ਨੇ, ਜਾਂ ਫਿਰ ਕਾਫੀ ਸਾਰੀਆਂ ਭੈਣਾਂ ਨੇ, ਜਾਂ ਫਿਰ ਮਿਡਲ ਕਲਾਸ ਦੀਆਂ ਕੁੜੀਆਂ ਨੇ, ਜਾਂ ਫਿਰ ਜਿਸ ਦੇ ਪੇਰੈਂਟਸ ਨਹੀਂ ਹੈਗੇ, ਉਹਨਾਂ ਲਈ ਸਾਡੇ ਸ਼ਾਪ ਵੱਲੋਂ ਲਹਿੰਗੇ ਬਿਲਕੁਲ ਫ੍ਰੀ ਦਿੱਤੇ ਜਾਣਗੇ। ਖੁਸ਼ ਹੋ? ਜਿਹੜੀਆਂ ਕੁੜੀਆਂ ਮਤਲਬ ਕਿਸੇ ਵੀ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਹੈਗੇ ਨੇ, ਸਾਡੇ ਨਾਲ ਸ਼ੇਅਰ ਕਰ ਸਕਦੀਆਂ ਨੇ। ਆਪਣਾ ਬੈਨਰ ਲੱਗਿਆ ਹੋਇਆ ਦੋ ਥਾਵੇਂ ਨਿਹਾਜ਼ ਲੈਸ ਐਂਡ ਲਹਿੰਗਾ ਵੱਲੋਂ। ਵੈਸੇ ਮੈਂ ਤੁਹਾਨੂੰ ਸ਼ਾਪ ਦੱਸ ਦਿੰਦੀ ਹਾਂ ਆਪਣੀ, ਬੁਢਲਾਡਾ ਨੀਅਰ ਹਨੂਮਾਨ ਮੰਦਿਰ, ਓਲਡ ਪੀਐਨਬੀ ਰੋਡ, ਨਿਹਾਜ਼ ਲੈਸ ਐਂਡ ਲਹਿੰਗਾ ਹਾਊਸ। ਜੇ ਕਿਸੇ ਨੇ ਕੋਈ ਵੀ ਡਿਸਕਸ ਕਰਨੀ ਹੈ ਮੇਰੇ ਨਾਲ ਤਾਂ ਸ਼ਾਪ ਤੇ ਆ ਕੇ ਵੀ ਕਰ ਸਕਦੇ ਹੋ, ਠੀਕ ਹੈ?
ਜਿਨ੍ਹਾਂ ਧੀਆਂ ਦੇ ਸਿਰ ਤੇ ਮਾਪਿਆਂ ਦਾ ਹੱਥ ਨਹੀਂ, ਉਹਨਾਂ ਲਈ ਇਹ ਖਾਸ ਉਪਰਾਲਾ ਇੱਕ ਵਿਸ਼ੇਸ਼ ਸਨਮਾਨ ਬਣਦਾ ਹੈ। ਹਰ ਸਾਲ ਦੀ ਤਰ੍ਹਾਂ ਬੱਚਿਆਂ ਦੇ ਆਕਰਸ਼ਣ ਦਾ ਕੇਂਦਰ ਬਣਦੇ ਨੇ ਇਹ ਰੰਗ ਬਿਰੰਗੇ ਝੂਲੇ। ਮਾਵਾਂ, ਭੈਣਾਂ, ਕੁੜੀਆਂ ਚਿੜੀਆਂ ਦੇ ਨਾਲ ਨਾਲ ਇਹ ਝੂਲੇ ਵੀ ਬੱਚਿਆਂ ਦੀ ਮੁਸਕਾਨ ਦਾ ਇੱਕ ਹਿੱਸਾ ਬਣਦੇ ਨੇ। ਹੋਰ ਗੱਲ ਕਰੀਏ ਤਾਂ ਸਟਾਲਾਂ ਦੇ ਚਟਪਟੇ ਜ਼ਾਇਕੇ, ਟਿੱਕੀ, ਦਹੀਂ ਭੱਲੇ, ਬਰਗਰ ਆਦਿ ਸਭ ਕੁਝ ਇੱਥੇ ਮੌਜੂਦ ਹੁੰਦਾ ਹੈ ਤੇ ਬੱਚਿਆਂ ਦੀਆਂ ਖੇਡਾਂ ਦੇ ਲਈ ਦੁਕਾਨਾਂ ਵੀ ਲੱਗਦੀਆਂ ਨੇ। ਹਰ ਸਾਲ ਪੰਜਾਬ ਦੇ ਦਿਲ ਵਿੱਚ ਬੁਢਲਾਡਾ ਸ਼ਹਿਰ ਦਾ ਇਹ ਤੀਆਂ ਦਾ ਮੇਲਾ ਸਭ ਤੋਂ ਵੱਡਾ ਤੇ ਸਭ ਤੋਂ ਲੰਬਾ ਸਮਾਂ ਚੱਲਦਾ ਹੈ ਤੇ ਖੁਸ਼ੀ ਵਾਲੀ ਗੱਲ ਇਹ ਹੁੰਦੀ ਹੈ ਕਿ ਇਸ ਦੇ ਵਿੱਚ ਐਂਟਰੀ ਬਿਲਕੁਲ ਫ੍ਰੀ ਹੁੰਦੀ ਹੈ। ਤਾਂ ਮੰਦਰ ਕਮੇਟੀ ਵੀ ਇਸ ਉਪਰਾਲੇ ਲਈ ਬਹੁਤ ਵੱਡੀ ਮਾਨ ਸਨਮਾਨ ਦੀ ਪਾਤਰ ਹੈ।
ਲਿਖੀਆਂ ਨਸੀਬਾਂ ਦੀਆਂ ਝੋਲੀ ਦੇ ਵਿੱਚ ਪੈ ਗਈਆਂ, ਹਾਏ ਬਾਬਲ ਮੇਰੀਆਂ। ਹਾਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।